ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਨਮਸਤੇ, ਆਦਾਬ, ਗੁੱਡ ਮਾਰਨਿੰਗ। ਮੇਰਾ ਨਾਮ ਮੋਹਿਤ ਗਰਗ ਹੈ ਤੇ ਮੈਂ ਕੋਹੋਰਟ 6 ਦਾ ਵਾਈਲ ਹਾਂ। ਕਿਸ ਤਰ੍ਹਾਂ 11 ਦਿਨ ਲੰਘੇ, ਪਤਾ ਵੀ ਨਹੀਂ ਲੱਗਿਆ। 11 ਦਿਨਾਂ ਦੀ ਸ਼ੁਰੂਆਤ ਹਮੇਸ਼ਾ ਹੀ ਅਸੀਂ ਮੈਡੀਟੇਸ਼ਨ ਤੋਂ ਕਰੀ। ਕੁਝ ਵਾਈਲਸ ਤਾਂ ਮੈਡੀਟੇਸ਼ਨ ਤੋਂ ਬਿਲਕੁਲ ਅਣਜਾਣ ਸੀ। ਮੈਡੀਟੇਸ਼ਨ ਦੇ ਅਲੱਗ-ਅਲੱਗ ਤਰੀਕੇ, ਕਿਸ ਤਰ੍ਹਾਂ ਮੈਡੀਟੇਸ਼ਨ ਕਰਨਾ ਹੈ। ਪਹਿਲੇ 2-3 ਦਿਨ ਤਾਂ ਅਸੀਂ ਬਿਲਕੁਲ ਬੈਠ ਹੀ ਨਹੀਂ ਪਾ ਰਹੇ ਸੀ ਮੈਡੀਟੇਸ਼ਨ ਦੇ ਲਈ, ਕਿ ਬੈਠਣਾ ਬਹੁਤ ਔਖਾ ਲੱਗ ਰਿਹਾ ਸੀ। ਪਰ ਜਿਵੇਂ ਜਿਵੇਂ ਪ੍ਰੈਕਟਿਸ ਹੋਈ, ਜਿਵੇਂ ਜਿਵੇਂ ਵੱਖ-ਵੱਖ ਤਕਨੀਕਾਂ ਮੈਡੀਟੇਸ਼ਨ ਦੀਆਂ ਸਿੱਖੀਆਂ, ਤਾਂ ਅਸੀਂ ਉਹ ਚੀਜ਼ਾਂ ਕਰ ਪਾਏ, ਅੱਛੇ ਤਰੀਕੇ ਨਾਲ ਕਰ ਪਾਏ। ਕੋਈ ਵੀ ਇਨਸਾਨ ਹੈ, ਚਾਹੇ ਅਗਰ ਦਿਨ ਦੀ ਸ਼ੁਰੂਆਤ ਮੈਡੀਟੇਸ਼ਨ ਤੋਂ ਹੋਵੇ ਤਾਂ ਬਹੁਤ ਦਿਨ ਅੱਛਾ ਲੰਘਦਾ ਹੈ ਮੈਡੀਟੇਸ਼ਨ ਨਾਲ। ਮੈਡੀਟੇਸ਼ਨ ਤੋਂ ਇਲਾਵਾ ਇੱਕ ਕਲੀਅਰ ਆਬਜੈਕਟਿਵ ਲੈ ਕੇ ਚੱਲਦੇ ਸੀ ਦਿਨ ਦਾ ਕਿ ਅੱਜ ਅਸੀਂ ਕਰਨਾ ਕੀ ਹੈ। ਅਗਰ ਫੀਲਡ ਤੇ ਜਾਣਾ ਤਾਂ ਫੀਲਡ ਤੇ ਕੀ ਕਰਨਾ ਹੈ, ਅਗਰ ਅਸੀਂ ਇੱਥੇ ਮੌਜੂਦ ਹਾਂ ਕੈਂਪਸ ਦੇ ਵਿੱਚ ਤਾਂ ਉੱਥੇ ਕੀ ਕਰਨਾ ਹੈ। ਇਹ ਦਿਨਾਂ ਵਿੱਚ ਅਸੀਂ ਜੋ ਸਭ ਤੋਂ ਅੱਛੀ ਚੀਜ਼ ਅਸੀਂ ਪ੍ਰੈਕਟਿਸ ਕਰੀ, ਉਹ ਵੈਲਿਊਜ਼ ਦੀ ਪ੍ਰੈਕਟਿਸ ਕਰੀ ਸੀ। ਕਿਹੜੀਆਂ-ਕਿਹੜੀਆਂ ਸਕਿੱਲਸ ਇੱਕ ਯੰਗ ਲੀਡਰ ਨੇ ਸਿੱਖਣੀਆਂ ਨੇ, ਸ਼ਾਇਦ ਉਹ ਵੀ ਅਸੀਂ ਉਹਦੇ ਉੱਪਰ ਕੰਮ ਕਰ ਪਾਏ। ਯੰਗ ਲੀਡਰ ਨੇ ਜਿਹੜੇ ਪ੍ਰੋਜੈਕਟ ਚੂਜ਼ ਕਰੇ, ਉਹ ਉਹਨਾਂ ਦੇ ਇੰਟਰਸਟ ਦੇ ਹਿਸਾਬ ਨਾਲ ਸੀ। ਪੰਜ ਪ੍ਰੋਜੈਕਟਾਂ ਉੱਪਰ ਟੀਮਾਂ ਜਿਹੜੀਆਂ ਵੰਡੀਆਂ ਗਈਆਂ। ਵਾਈਲਸ ਨੇ ਆਪਣੇ ਇੰਟਰਸਟ ਨਾਲ ਜਿਹੜੇ ਪ੍ਰੋਜੈਕਟ ਚੂਜ਼, ਪ੍ਰੋਜੈਕਟ ਨੂੰ ਅੱਛਾ ਬਣਾਉਣ ਵਾਸਤੇ ਫੀਲਡ ਉੱਪਰ ਵੀ ਕੰਮ ਕਰਿਆ। ਰੋਪੜ ਦੇ ਵੱਖ-ਵੱਖ ਇਲਾਕੇ ਘੁੰਮੇ, ਰੋਪੜ ਦੇ ਵੱਖ-ਵੱਖ ਪਿੰਡ ਘੁੰਮੇ, ਉੱਥੇ ਜਾ ਕੇ ਲੋਕਾਂ ਨਾਲ ਗੱਲਬਾਤ ਕਰੀ। ਬਹੁਤ ਚੈਲੰਜ ਵੀ ਆਏ, ਕਿਉਂਕਿ ਜੂਨ ਦਾ ਮਹੀਨਾ, ਗਰਮੀ ਵੀ ਬਹੁਤ ਹੈ, ਕਿ ਫੀਲਡ ਤੇ ਜਾਂਦੇ ਹੋਏ ਬੜੀ ਦਿੱਕਤ ਆਉਂਦੀ ਸੀ ਕਈ ਵਾਰ ਤਾਂ। ਪਰ ਚੈਲੰਜ ਨੂੰ ਪਿੱਛੇ ਛੱਡਦੇ ਹੋਏ ਅਸੀਂ ਉਹ ਚੀਜ਼ਾਂ ਕਰ ਪਾਏ। ਹੌਸਲਾ ਸੀ, ਉਮੀਦ ਸੀ ਮਨ ਦੇ ਵਿੱਚ ਕਿ ਅਗਰ 11 ਦਿਨ ਦਾ ਮੌਕਾ ਮਿਲਿਆ ਤਾਂ ਬਹੁਤ ਅੱਛੇ ਤਰੀਕੇ ਨਾਲ ਚੀਜ਼ਾਂ ਨੂੰ ਕਰੀਏ, ਤੇ ਉਹ ਚੀਜ਼ਾਂ ਸ਼ਾਇਦ ਕਰ ਵੀ ਪਾਏ। ਜਦੋਂ ਵੀ ਫੀਲਡ ਤੋਂ ਵਾਪਸ ਆਉਂਦੇ ਸੀ ਜਾਂ ਪੂਰਾ ਦਿਨ ਖਤਮ ਕਰਦੇ ਸੀ, ਤਾਂ ਬਾਅਦ ਵਿੱਚ ਅਸੀਂ ਇੱਕ ਰਿਫਲੈਕਸ਼ਨ ਸੈਸ਼ਨ ਰੱਖਦੇ ਸੀ ਕਿ ਪੂਰਾ ਦਿਨ ਅੱਜ ਦਿਖਿਆ ਕੈਸਾ, ਕੀ ਕੀ ਚੈਲੰਜ ਆਇਆ, ਕੀ ਕੀ ਸਿੱਖਿਆ ਅੱਜ ਅਸੀਂ ਨਵਾਂ। ਤਾਂ ਉਹ ਸ਼ਾਇਦ ਕਾਫੀ ਅੱਛਾ ਸੀ। ਫੀਡਬੈਕ ਅਸੀਂ ਯੰਗ ਲੀਡਰ ਇੱਕ ਦੂਜੇ ਨੂੰ ਦੇ ਪਾਏ ਕਿ ਕਿਹੜੀਆਂ ਕੁਆਲਿਟੀ ਮੇਰੇ ਵਿੱਚ ਨੇ ਜਾਂ ਮੈਨੂੰ ਕਿੱਥੇ ਹੋਰ ਕੰਮ ਕਰਨ ਦੀ ਲੋੜ ਹੈ। ਤਾਂ ਇਹ ਚੀਜ਼ ਸਾਡੇ ਲਈ ਬਹੁਤ ਅੱਛੀ ਰਹੀ, ਇੱਕ ਨਵੀਂ ਜਿਹੜੀ ਹੈ ਐਕਟੀਵਿਟੀ ਸਿੱਖਣ ਨੂੰ ਮਿਲੀ।
ਤੁਸੀਂ ਇਹ ਦੇਖ ਪਾ ਰਹੇ ਹੋ ਕਿ ਖੁਸ਼ੀਆਂ ਦੇ ਪਿਟਾਰੇ। ਤਾਂ ਇਸ ਦੇ ਵਿੱਚ ਇਹ ਵੀ ਸੀਗਾ ਕਿ ਅਸੀਂ ਅਗਰ ਕਿਸੇ ਦਾ ਗ੍ਰੈਟੀਟਿਊਡ ਕਰਨਾ ਹੈ, ਤਾਂ ਉਹ ਅਗਰ ਤੁਸੀਂ ਕਿਸੇ ਨੂੰ ਇਵੇਂ ਨਹੀਂ ਕਹਿ ਪਾ ਰਹੇ ਹੋ, ਤਾਂ ਕਿਸੇ ਦੇ ਪਿੱਛੇ ਵੀ ਤੁਸੀਂ ਉਸਦੇ ਜੋ ਬੈਗ ਹੈ ਉਸਦੇ ਵਿੱਚ ਪਾ ਸਕਦੇ ਹੋ। ਤਾਂ ਜਿਸ ਐਕਟੀਵਿਟੀ ਨਾਲ ਸਾਨੂੰ ਜੋ ਆਪਾਂ ਗ੍ਰੈਟੀਟਿਊਡ ਕਰਨਾ ਸ਼ਾਇਦ ਭੁੱਲ ਜਾਂਦੇ ਹਾਂ, ਤਾਂ ਇਹ ਸਾਨੂੰ ਇਹ ਦੁਬਾਰਾ ਦੁਬਾਰਾ ਯਾਦ ਦਿਲਾਉਂਦੀ ਹੈ ਕਿ ਹਾਂ, ਗ੍ਰੈਟੀਟਿਊਡ ਕਰਨਾ ਬਹੁਤ ਕਿੰਨਾ ਜ਼ਰੂਰੀ ਹੈ। ਅਤੇ ਬਹੁਤ ਕਨੈਕਟਿੰਗ ਸੀਗੀ ਜੋ ਇਹ ਐਕਟੀਵਿਟੀ ਹੈ। ਅਤੇ ਜੋ ਇਹ ਖੁਸ਼ੀਆਂ ਦੇ ਪਿਟਾਰੇ ਹੈ, ਤਾਂ ਇਹ ਹਲੇ ਖੋਲ੍ਹੇ ਨਹੀਂ ਹੈ, ਤਾਂ ਇਹ ਹਲੇ 11 ਤਾਰੀਖ ਨੂੰ ਖੋਲ੍ਹੇ ਜਾਣਗੇ। ਤਾਂ ਮੈਨੂੰ ਬਹੁਤ ਜ਼ਿਆਦਾ ਕਿਉਰਿਓਸਿਟੀ ਹੈ ਕਿ ਬਈ ਇਹਦੇ ਵਿੱਚ ਕਿਆ ਹੋਏਗਾ, ਮੇਰੇ ਬਾਰੇ ਕਿਸੇ ਨੇ ਕਿਆ ਕਿਆ ਲਿਖਿਆ ਹੋਏਗਾ। ਅਤੇ 11 ਤਰੀਕ ਦਾ ਮੈਨੂੰ ਬਹੁਤ ਜ਼ਿਆਦਾ ਵੇਟ ਹੈ ਕਿ ਕਦੋਂ ਆਏਗਾ।
ਕਿਉਂਕਿ 11 ਦਿਨ ਦਾ ਜਿਹੜਾ ਪ੍ਰੋਗਰਾਮ ਸੀ, ਇਹ ਰੈਜ਼ੀਡੈਂਸ਼ੀਅਲ ਪ੍ਰੋਗਰਾਮ ਸੀ, ਤਾਂ ਇਹ ਨਹੀਂ ਕਿ ਅਸੀਂ ਕੰਮ ਦੇ ਸਮੇਂ ਹੀ ਪ੍ਰੋਜੈਕਟ ਉੱਪਰ ਗੱਲ ਕਰਦੇ ਸੀ। ਸ਼ਾਮ ਨੂੰ ਜਦ ਵੀ ਮੌਕਾ ਮਿਲਦਾ ਸੀ, ਘੁੰਮਣ ਆਉਂਦੇ ਸੀ, ਉਦੋਂ ਵੀ ਅਸੀਂ ਇੱਕ ਦੂਜੇ ਨਾਲ ਗੱਲਾਂ ਕਰਨੀਆਂ, ਇੱਕ ਦੂਜੇ ਤੋਂ ਸਿੱਖਿਆ। ਸਾਡੇ ਮੈਂਟੋਰ, ਉਹਨਾਂ ਨੇ ਬਹੁਤ ਕੁਝ ਸਿਖਾਇਆ ਸਾਨੂੰ।
11 ਦਿਨ ਦਾ ਜਿਹੜਾ ਇਹ ਸਫ਼ਰ ਸੀਗਾ, ਇਹ ਮੈਨੂੰ ਲੱਗਦਾ ਕਦੇ ਪੋਸੀਬਲ ਨਹੀਂ ਹੋਣਾ ਸੀ ਜੇ ਸਾਂਝੀ ਸਿੱਖਿਆ ਮੈਨੂੰ ਇਹ ਓਪਰਚੁਨਿਟੀ ਨਾ ਦਿੰਦੀ। ਤਾਂ ਇਸ ਚੀਜ਼ ਲਈ ਮੈਂ ਸਾਂਝੀ ਸਿੱਖਿਆ ਨੂੰ ਤਹਿ ਦਿਲ ਤੋਂ thanks ਕਰਨਾ ਚਾਹੁੰਦੀ ਹਾਂ ਕਿ ਤੁਸੀਂ ਨੇ ਓਪਰਚੁਨਿਟੀ ਕ੍ਰੀਏਟ ਕੀਤੀ ਤੇ ਇੱਥੇ ਆ ਕੇ ਅਸੀਂ ਇੰਨਾ ਕੁਝ ਸਿੱਖਿਆ ਜਿਹੜਾ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਕੰਮ ਆਊਗਾ। So thank you so much ਸਾਂਝੀ ਸਿੱਖਿਆ। ਤੇ ਲਾਸਟ ਦੇ ਵਿੱਚ ਆਸ਼ੀਸ਼ ਜੀ, ਤੁਹਾਡਾ thank you ਤਾਂ ਬਣਦਾ ਹੈ। ਸੋ thank you Ashish ji, thank you ਸਾਂਝੀ ਸਿੱਖਿਆ।